ਦੋਸਤੋ, ਅੱਜ ਕੱਲ੍ਹ ਸਾਈਬਰ ਕ੍ਰਾਈਮ ਬਹੁਤ ਵੱਧ ਰਿਹਾ ਹੈ ਅਤੇ ਇਹ ਸਾਈਬਰ ਜੋ ਸਕੈਮਰ ਹੁੰਦੇ ਆ, ਇਹ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਨਵੇਂ-ਨਵੇਂ ਤਰੀਕਿਆਂ ਦੇ ਨਾਲ ਤੁਹਾਨੂੰ ਫਸਾਉਂਦੇ ਰਹਿੰਦੇ ਆ ਅਤੇ ਫਿਰ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਵੀ ਕੱਢ ਕੇ ਲੈ ਜਾਂਦੇ ਆ। ਪਰੰਤੂ ਜੇਕਰ ਤੁਸੀਂ ਪੂਰੀ ਜਾਣਕਾਰੀ ਰੱਖੋ ਅਤੇ ਪੂਰੀ ਤਰ੍ਹਾਂ ਨਾਲ ਅਵੇਅਰ ਰਹੋ ਤਾਂ ਫਿਰ ਤੁਸੀਂ ਇਹੋ ਜਿਹੀ ਕਿਸੇ ਵੀ ਠੱਗੀ ਤੋਂ ਬਚ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਇਹੋ ਜਿਹਾ ਹੀ ਇੱਕ ਅੱਜ ਕੱਲ੍ਹ ਨਵਾਂ ਸਕੈਮ ਚੱਲ ਰਿਹਾ ਹੈ ਵਟਸਐਪ ਦੇ ਉੱਪਰ ਫੋਟੋ ਭੇਜਣ ਦਾ। ਤਾਂ ਆਓ ਫਿਰ ਅੱਜ ਮੈਂ ਤੁਹਾਨੂੰ ਅਖਬਾਰ ਦੇ ਪੰਨੇ ਦੇ ਉੱਪਰ ਲਿਜਾ ਕੇ ਦਿਖਾਉਂਦਾ ਹਾਂ ਕਿ ਆਖਰ ਕਿਹੜਾ ਇਹ ਵਟਸਐਪ ਦਾ ਫੋਟੋ ਵਾਲਾ ਨਵਾਂ ਜਾਲ ਹੈ। ਦੋਸਤੋ, ਅੱਜ ਕੱਲ੍ਹ ਸਾਈਬਰ ਕ੍ਰਾਈਮ ਵੱਧ ਰਿਹਾ ਹੈ ਅਤੇ ਤੁਹਾਨੂੰ ਪੂਰੀ ਤਰ੍ਹਾਂ ਨਾਲ ਸੁਚੇਤ ਹੋਣ ਦੀ, ਅਵੇਅਰ ਹੋਣ ਦੀ ਜ਼ਰੂਰਤ ਹੈ। ਮੈਂ ਅਖਬਾਰ ਪੜ੍ਹ ਰਿਹਾ ਸੀ ਤਾਂ ਇਸ ਅਖਬਾਰ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਵੱਲੋਂ ਸਾਈਬਰ ਸਵੱਛਤਾ ਮਿਸ਼ਨ ਤਹਿਤ ਇੱਕ ਇਸ਼ਤਿਹਾਰ ਦਿੱਤਾ ਹੋਇਆ, ਪੂਰੇ ਪੇਜ ਦਾ ਇਸ਼ਤਿਹਾਰ ਹੈ, ਤੁਸੀਂ ਇਸ ਨੂੰ ਦੇਖੋ ਅਤੇ ਇਸ ਦੇ ਵਿੱਚ ਤੁਹਾਨੂੰ ਅਵੇਅਰ ਕਰਨ ਦੇ ਲਈ ਵੱਖ-ਵੱਖ ਚੀਜ਼ਾਂ ਦੱਸੀਆਂ ਹੋਈਆਂ। ਲੇਕਿਨ ਇਸ ਇਸ਼ਤਿਹਾਰ ਦੇ ਵਿੱਚ ਜਿਹੜਾ ਇੱਕ ਮੈਨੂੰ ਜਿਹੜੀ ਚੀਜ਼ ਨੇ ਅਟਰੈਕਟ ਕੀਤਾ ਉਹ ਹੈਗਾ ਵਟਸਐਪ ਫੋਟੋ ਜਾਲ। ਇਹ ਇੱਕ ਨਵੀਂ ਕਿਸਮ ਦਾ ਜੋ ਸਕੈਮ ਹੈਗਾ ਅੱਜ ਕੱਲ੍ਹ ਚੱਲ ਰਿਹਾ ਹੈਗਾ, ਵਟਸਐਪ ਦੇ ਉੱਪਰ ਫੋਟੋ ਭੇਜਦੇ ਹੈ ਅਤੇ ਤੁਹਾਨੂੰ ਇਸ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ। ਇਸ ਇਸ਼ਤਿਹਾਰ ਦੇ ਵਿੱਚ ਕੀ ਲਿਖਿਆ ਹੈ, ਜੇਕਰ ਤੁਸੀਂ ਇਸ ਦੇ ਬਾਰੇ ਅਵੇਅਰ ਹੋ ਤਾਂ ਠੀਕ ਹੈ, ਜੇਕਰ ਨਹੀਂ ਹੋ ਤਾਂ ਇੱਕ ਵਾਰੀ ਧਿਆਨ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖੋ। ਵਟਸਐਪ ਫੋਟੋ ਜਾਲ ਲਿਖਿਆ ਹੋਇਆ, ਇੱਕ ਫੋਟੋ ਜ਼ੀਰੋ ਕਲਿੱਕਸ ਮੁਕੰਮਲ ਪਹੁੰਚ। ਇਹ ਕੀ ਕਹਿਣਾ ਚਾਹ ਰਹੇ ਨੇ, ਆਪਾਂ ਪੜ੍ਹ ਕੇ ਦੇਖਦੇ ਹਾਂ। ਕਹਿੰਦੇ ਸਕੈਮ ਕਿਵੇਂ ਕੰਮ ਕਰਦਾ ਹੈ। ਤੁਹਾਨੂੰ ਇੱਕ ਫੋਟੋ ਸਹਿਤ ਕਿਸੇ ਅਣਪਛਾਤੇ ਨੰਬਰ ਤੋਂ ਵਟਸਐਪ ਮੈਸੇਜ ਪ੍ਰਾਪਤ ਹੁੰਦਾ ਹੈ ਅਤੇ ਮੈਸੇਜ ਇਸ ਤਰ੍ਹਾਂ ਹੈ ਕਿ ਤੁਸੀਂ ਇਸ ਵਿਅਕਤੀ ਨੂੰ ਜਾਣਦੇ ਹੋ। ਦੋ ਨੰਬਰ ਦੇ ਉੱਪਰ ਲਿਖਦੇ ਕਿ ਫੋਟੋ ਵਿੱਚ ਸਟੈਨੋਗ੍ਰਾਫੀ ਕਹੀ ਜਾਂਦੀ ਤਕਨੀਕ ਦੀ ਵਰਤੋਂ ਕਰਕੇ ਕਰਦੇ ਛੁਪੇ ਮਾਲਵੇਅਰ ਹੁੰਦੇ ਹਨ। ਇੱਕ ਵਾਰੀ ਡਾਊਨਲੋਡ ਕਰਨ ਨਾਲ ਮਾਲਵੇਅਰ ਚੁੱਪਚਾਪ ਤੁਹਾਡੀ ਡਿਵਾਈਸ ਤੇ ਇੰਸਟਾਲ ਹੋ ਜਾਂਦਾ ਹੈ। ਸਕੈਮਰ ਤੁਹਾਡੇ ਬੈਂਕਿੰਗ ਐਪਸ, O T P ਅਤੇ ਨਿੱਜੀ ਡਾਟੇ ਤੱਕ ਪਹੁੰਚ ਕਰਦੇ ਹੈ, ਜਿਸ ਨਾਲ ਉਹ ਤੁਹਾਡੀ ਜਾਣਕਾਰੀ ਤੋਂ ਬਿਨਾਂ ਪੈਸਾ ਚੁਰਾਉਣ ਦੇ ਯੋਗ ਬਣ ਜਾਂਦੇ ਹਨ। ਇਹ ਕਹਿਣਾ ਕੀ ਚਾਹ ਰਹੇ ਹੈ, ਇਹ ਵਟਸਐਪ ਦੇ ਇੱਕ ਫੋਟੋ ਜਾਲ ਦੇ ਬਾਰੇ ਦੱਸ ਰਹੇ ਨੇ। ਕਹਿੰਦੇ ਕਿ ਤੁਹਾਨੂੰ ਇੱਕ ਵਟਸਐਪ ਦੇ ਉੱਪਰ ਮੈਸੇਜ ਪ੍ਰਾਪਤ ਹੁੰਦਾ ਹੈ, ਤੁਹਾਨੂੰ ਵਟਸਐਪ ਦੇ ਉੱਪਰ ਇੱਕ ਫੋਟੋ ਆਊਗੀ, ਤੁਹਾਨੂੰ ਐਵੇਂ ਲੱਗੇਗਾ ਕਿ ਜਿਵੇਂ ਤੁਹਾਡੇ ਕਿਸੇ ਜਾਣਕਾਰ ਵਿਅਕਤੀ ਨੇ ਇਹ ਫੋਟੋ ਭੇਜੀ ਹੈ ਅਤੇ ਇਸ ਫੋਟੋ ਦੇ ਵਿੱਚ ਇੱਕ ਨਵੀਂ ਤਕਨੀਕ ਦੇ ਰਾਹੀਂ ਕਈ ਜਿਹੜੇ ਮਾਲਵੇਅਰ ਹੁੰਦੇ, ਵਾਇਰਸ ਹੁੰਦੇ, ਉਹ ਛੁਪਾ ਕੇ ਰੱਖੇ ਹੋਏ ਹੁੰਦੇ ਆ। ਜੇਕਰ ਤੁਸੀਂ ਇਸ ਫੋਟੋ ਨੂੰ ਇੱਕ ਵਾਰੀ ਡਾਊਨਲੋਡ ਕਰ ਲੈਂਦੇ ਹੋ ਤਾਂ ਫਿਰ ਤੁਹਾਡੇ ਮੋਬਾਈਲ ਦੇ ਉੱਪਰ ਜਾਂ ਤੁਹਾਡੀ ਡਿਵਾਈਸ ਦੇ ਉੱਪਰ ਉਹ ਸਾਰੇ ਮਾਲਵੇਅਰ ਹੈਗੇ, ਜੋ ਵਾਇਰਸ ਹੈਗੇ, ਉਹ ਇੰਸਟਾਲ ਹੋ ਜਾਂਦੇ ਆ। ਫਿਰ ਕੀ ਹੁੰਦਾ, ਜਦੋਂ ਉਹ ਵਾਇਰਸ ਇੰਸਟਾਲ ਹੋ ਜਾਂਦੇ ਆ ਤਾਂ ਫਿਰ ਤੁਹਾਡੀ ਜਾਣਕਾਰੀ ਤੋਂ ਬਿਨਾਂ ਤੁਹਾਡੇ ਪੈਸੇ ਇਹ ਸਕੈਮਰ ਤੁਹਾਡੇ ਮੋਬਾਈਲ ਫੋਨ ਦੇ ਵਿੱਚੋਂ ਜਾਂ ਤੁਹਾਡੀ ਡਿਵਾਈਸ ਦੇ ਵਿੱਚੋਂ ਕੱਢ ਸਕਦੇ ਆ। ਤਾਂ ਫਿਰ ਦੋਸਤੋ, ਤੁਹਾਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ। ਤੁਸੀਂ ਬਿਨਾਂ ਕਿਸੇ ਜਾਣਕਾਰੀ ਜਾਂ ਬਿਨਾਂ ਕਿਸੇ ਆਪਣੀ ਤਸੱਲੀ ਦੇ ਕੋਈ ਵੀ ਫੋਟੋ ਜੋ ਤੁਹਾਡੇ ਵਟਸਐਪ ਦੇ ਉੱਪਰ ਆਉਂਦੀ ਉਸ ਨੂੰ ਡਾਊਨਲੋਡ ਨਾ ਕਰਿਆ ਕਰੋ।
ਹੁਣ ਇਸ ਇਸ਼ਤਿਹਾਰ ਦੇ ਵਿੱਚ ਖੁਦ ਨੂੰ ਬਚਾਉਣ ਦੇ ਨੁਕਤੇ ਵੀ ਦੱਸੇ ਹੋਏ ਆ। ਇਹ ਕੀ ਕਹਿੰਦੇ? ਕਹਿੰਦੇ ਕਦੇ ਵੀ ਅਣਪਛਾਤੇ ਸੰਪਰਕਾਂ ਤੋਂ ਤਸਵੀਰ ਜਾਂ ਫਾਈਲਾਂ ਨੂੰ ਡਾਊਨਲੋਡ ਨਾ ਕਰੋ। ਸੋ ਜਿਵੇਂ ਮੈਂ ਕਹਿ ਰਿਹਾ ਸੀ, ਕਿਸੇ ਵੀ ਅਣਪਛਾਤੇ ਨੰਬਰ ਤੋਂ ਜਾਂ ਫਿਰ ਤੁਹਾਨੂੰ ਜਦੋਂ ਤੱਕ ਤਸੱਲੀ ਨਹੀਂ ਹੈਗੀ ਤਾਂ ਕੋਈ ਵੀ ਫੋਟੋ ਆਂਦੀ ਤੁਹਾਨੂੰ, ਉਸ ਨੂੰ ਤੁਸੀਂ ਡਾਊਨਲੋਡ ਨਾ ਕਰੋ। ਹੋਰ ਕੋਈ ਫਾਈਲ ਵੀ ਆ ਸਕਦੀ ਹੈ ਤੁਹਾਡੇ ਕੋਲ, ਉਸ ਨੂੰ ਵੀ ਡਾਊਨਲੋਡ ਨਹੀਂ ਕਰਨਾ। ਵਾਧੂ ਸੁਰੱਖਿਆ ਲਈ ਕਹਿੰਦੇ WhatsApp ਤੋਂ ਦੋ ਪੜਾਵੀ ਪੁਸ਼ਟੀਕਰਨ ਨੂੰ ਯੋਗ ਬਣਾਓ। ਹੁਣ ਕਹਿੰਦੇ ਵਾਧੂ ਸੁਰੱਖਿਆ ਦੇ ਲਈ ਤੁਸੀਂ ਡਬਲ ਸਿਕਿਉਰਿਟੀ ਆਪਣੇ WhatsApp ਦੇ ਉੱਪਰ ਜ਼ਰੂਰ ਲਗਾ ਕੇ ਰੱਖੋ ਅਤੇ WhatsApp ਦੇ ਸ਼ੱਕੀ ਸੰਦੇਸ਼ਾਂ ਦੀ ਰਿਪੋਰਟ ਵੀ ਕਰੋ। ਜੇਕਰ ਤੁਹਾਨੂੰ ਮਹਿਸੂਸ ਹੁੰਦਾ ਕਿ ਤੁਹਾਨੂੰ ਕਿਸੇ ਦੇ ਵੱਲੋਂ ਸ਼ੱਕੀ ਸੰਦੇਸ਼ ਭੇਜੇ ਜਾ ਰਹੇ ਹੈ ਤਾਂ ਉਸ ਦੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਵੀ ਜ਼ਰੂਰ ਕਰੋ। ਸੋ ਦੋਸਤੋ, ਅਵੇਅਰ ਹੋਣ ਦੀ ਜ਼ਰੂਰਤ ਹੈ ਕਿਉਂਕਿ ਸਰਕਾਰ ਦੇ ਵੱਲੋਂ ਵੀ ਅਵੇਅਰ ਕਰਨ ਦੇ ਲਈ ਕਾਫੀ ਪੈਸੇ ਖਰਚੇ ਜਾਂਦੇ, ਇਹੋ ਜਿਹੇ ਇਸ਼ਤਿਹਾਰ ਦਿੱਤੇ ਜਾਂਦੇ ਹੈ, ਲੇਕਿਨ ਇਹਨਾਂ ਨੂੰ ਕਈ ਲੋਕ ਧਿਆਨ ਨਾਲ ਨਹੀਂ ਦੇਖਦੇ ਅਤੇ ਬਾਅਦ ਦੇ ਵਿੱਚ ਫਿਰ ਸਕੈਮਰ ਦੇ ਜਾਲ ਦੇ ਵਿੱਚ ਫਸ ਜਾਂਦੇ ਹੈ। ਸੋ ਇਹਨਾਂ ਇਸ਼ਤਿਹਾਰਾਂ ਨੂੰ ਵੀ ਚੰਗੀ ਤਰ੍ਹਾਂ ਪੜ੍ਹਿਆ ਕਰੋ ਤਾਂ ਕਿ ਤੁਹਾਨੂੰ ਮੁਕੰਮਲ ਜਾਣਕਾਰੀ ਮਿਲ ਸਕੇ ਕਿ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਕੋਈ ਨਵਾਂ ਸਕੈਮ ਚੱਲ ਰਿਹਾ ਹੈ, ਤਾਂ ਕਿ ਉਸ ਸਕੈਮ ਤੋਂ ਫਿਰ ਬਚਿਆ ਜਾ ਸਕੇ। ਸੋ ਉਮੀਦ ਕਰਦਾ ਹਾਂ ਕਿ ਇਸ WhatsApp ਦੇ ਨਵੇਂ ਫੋਟੋ ਜਾਲ ਦੇ ਬਾਰੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਮਿਲ ਚੁੱਕੀ ਹੋਵੇਗੀ ਅਤੇ ਤੁਸੀਂ ਪੂਰੀ ਤਰ੍ਹਾਂ ਨਾਲ ਜਾਗਰੂਕ ਹੋ ਚੁੱਕੇ ਹੋਵੋਗੇ। ਅਤੇ ਇਹ ਵੀ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋਗੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।